ਮਸਲਾ ਵੀਰੇ ਇਹ ਹੈ, Skybird ਇੰਟਰਨੈਸ਼ਨਲ ਤੋਂ ਆਪਾਂ ਫਾਈਲ ਲਗਵਾਈ ਸੀਗੀ ਸਾਡੀ ਸਿਸਟਰ ਦੀ ਗੀ, ਤੇ ਉਹਨਾਂ ਨਾਲ ਸਾਡਾ ਮਸਲਾ ਸੀਗਾ ਵੀ ਸਾਨੂੰ ਚਾਹੀਦਾ ਸੀਗਾ ਸਰਕਾਰੀ ਕਾਲਜ, ਸਪਾਊਸ ਕੇਸ ਸੀਗਾ। ਤੇ ਜਿਸ ਦਿਨ ਅਸੀਂ ਡੀਲ ਕੀਤੀ ਆ ਇਹਨਾਂ ਨਾਲ 24 ਅਕਤੂਬਰ ਨੂੰ, ਉਸ ਦਿਨ ਇਹਨਾਂ ਨੇ ਕਿਹਾ ਵੀ ਤੁਹਾਨੂੰ ਸਰਕਾਰੀ ਕਾਲਜ ਲੈ ਕੇ ਦਿਆਂਗੇ। ਮੈਡਮ ਨੇ ਆਪਦੇ ਲੈਪਟਾਪ ਤੇ ਸਾਨੂੰ ਆਹ ਸਾਰਾ ਕੁਝ ਦਿਖਾਇਆ ਵੀ।
ਇਹ ਡੀਲ ਕਿਵੇਂ ਕਰਦੇ ਨੇ? ਸੌਰੀ, ਮੈਂ ਡੀਲ ਕਿਵੇਂ ਕਰਦੇ ਨੇ? ਪਹਿਲਾਂ ਡੀਲ ਹੁੰਦੀ ਹੁੰਦੀ ਆ ਵੀ ਤੁਸੀਂ ਜਿਹੜੀ ਕਿੰਨੇ ਰੁਪਏ ਡੀਲ ਹੋਈ ਤੁਹਾਡੀ?
ਡੀਲ ਇਹ ਕਹਿੰਦੇ 15 ਲੱਖ ਰੁਪਏ ਲਵਾਂਗੇ ਅਸੀਂ, ਬਾਅਦ ਦੇ ਵਿੱਚ ਲਵਾਂਗੇ। ਤੇ ਅਸੀਂ ਕਿਹਾ ਵੀ ਕਾਲਜ ਕਿਹੜਾ ਹੋਊਗਾ? ਇਹ ਕਹਿੰਦੇ ਸਰਕਾਰੀ ਕਾਲਜ ਹੋਊਗਾ, ਗਵਰਨਮੈਂਟ ਕਾਲਜ ਹੋਊਗਾ।
ਤੁਹਾਡੇ ਬੱਚੇ ਦੇ ਕਿੰਨੇ ਬੈਂਡ ਆਏ ਸੀਗੇ?
ਬੈਂਡ 6.5 ਸੀਗੇ, ਨੋਟ ਲੈਸ ਦੈਨ 6 ਸੀਗੇ ਜੀ।
ਹਾਂਜੀ।
ਹਾਂਜੀ।
ਅੱਛਾ, ਤੇ ਉਹਦਾ ਆਪਣਾ ਵੀ ਤੁਹਾਨੂੰ ਕਹਿੰਦੇ ਵੀ ਸਰਕਾਰੀ ਕਾਲਜ ਹੋਊਗਾ।
ਸਰਕਾਰੀ ਕਾਲਜ ਹੋਊਗਾ। ਜਿਸ ਦਿਨ ਆਪਾਂ ਪ੍ਰੋਸੈਸ ਸਟਾਰਟ ਕਰਦੇ ਹਾਂ, ਉਸੇ ਦਿਨ ਪਹਿਲੇ ਦਿਨ ਐਗਰੀਮੈਂਟ ਸਾਈਨ ਕੀਤੇ ਤੋਂ ਬਿਨਾਂ ਕੋਈ ਪ੍ਰੋਸੈਸ ਸਟਾਰਟ ਨਹੀਂ ਹੁੰਦਾ। ਆਪਾਂ ਮੈਡਮਾਂ ਨੇ ਸੁਣ ਲਿਆ ਵੀ ਆਪਾਂ ਨੂੰ ਸਰਕਾਰੀ ਕਾਲਜ ਦੇਣਗੇ, ਦੱਸਤਾ ਮੈਡਮ ਨੇ ਆਫਰ ਲੈਟਰ ਵੀ ਟ੍ਰਿਨਿਟੀ ਯੂਨੀਵਰਸਿਟੀ ਤੁਹਾਨੂੰ ਲੈ ਕੇ ਦਿਆਂਗੇ, ਜਿਹਦੀ ਸਾਡੇ ਕੋਲ ਰਿਕਾਰਡਿੰਗ ਵੀ ਆ ਉਸ ਦਿਨ ਦੀ।
ਪਹਿਲਾਂ ਉਹ ਰਿਕਾਰਡਿੰਗ ਸੁਣਾਓਗੇ ਬਾਈ, ਜਿਹੜੀ ਵੀ ਸਰਕਾਰੀ ਕਾਲਜ ਲੈ ਕੇ
ਹਾਂ, ਉਸ ਤੋਂ ਬਾਅਦ ਵੀਜ਼ਾ ਆਉਣ ਤੋਂ ਬਾਅਦ ਵੀ ਇਹ ਵਾਰ-ਵਾਰ ਆਪ ਸਰਕਾਰੀ ਕਹਿ ਰਹੇ ਆ ਕਾਲਜ, ਵੀ ਸਰਕਾਰੀ ਕਾਲਜ ਆ। ਆਹ ਤੁਹਾਨੂੰ ਇਹਨਾਂ ਦੇ ਨੰਬਰ ਤੋਂ ਕਾਲ ਕੀਤੀ ਆ ਤੇ ਆ ਮੈਡਮ ਆਪ ਕਹਿ ਰਿਹਾ ਸਰਕਾਰੀ ਕਾਲਜ ਆ, ਸੁਣ ਲਓ।
ਚਲੋ। ਓਹੋ, ਹਾਂ, ਚੱਲ ਪਈ। ਚਲੋ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਮੈਂ ਕਿਹਾ ਜੀ, ਤੇਰੀ ਸੀਮਾ ਨੂੰ ਉੱਥੇ ਵੈਨਕੂਵਰ ਸਰਕਾਰੀ ਕਾਲਜ ਕੋਈ ਯੂਨੀਵਰਸਿਟੀ ਮਿਲੀ ਹੈ ਜਾਂ ਪ੍ਰਾਈਵੇਟ?
ਸਰਕਾਰੀ ਹੈ ਸਰ, ਸੈਮੀ ਗਵਰਨਮੈਂਟ ਕਾਲਜ ਹੈ।
ਸੈਮੀ ਗਵਰਨਮੈਂਟ ਕਾਲਜ ਹੈ, ਠੀਕ ਹੈ।
ਹਾਂਜੀ।
ਠੀਕ ਹੈ, ਕਿੰਨੀ ਉਹਦੀ ਫੀਸ ਹੈ ਜੀ ਉੱਥੇ?
ਹਾਂਜੀ?
ਉੱਥੋਂ ਦੀ ਫੀਸ ਕਿੰਨੀ ਹੈ ਉਹਨਾਂ ਦੀ ਆਫਰ ਲੈਟਰ ਤੇ ਆਪਣੇ?
ਉਹਦੀ ਵੇਟ ਕਰ ਲਓ ਸਰ, ਕਾਉਂਸਲਰ ਨਾਲ ਗੱਲ ਕਰ ਲਓ ਇਸ ਰਿਗਾਰਡਿੰਗ।
ਚਲੋ।
ਠੀਕ ਹੈ ਜੀ।
ਇਹ ਤਾਂ ਇਹ ਗੱਲ
ਇਹ ਵੀਜ਼ਾ ਆਉਣ ਤੋਂ ਬਾਅਦ ਮੈਡਮ ਵੀ ਕਹਿ ਰਹੀ ਸੀ ਕਿ ਸਰਕਾਰੀ ਆ, ਸ਼ੁਰੂ ਤੋਂ ਵੀ ਕਹਿ ਰਹੀ ਸੀ ਕਿ ਸਰਕਾਰੀ ਆ। ਇਹਨਾਂ ਨੇ ਸਾਨੂੰ ਇੱਕ ਵੀ ਡਾਕੂਮੈਂਟ ਨਹੀਂ ਦਿੱਤਾ, ਸਿਰਫ ਲੈਪਟਾਪ ਤੇ ਦਿਖਾ ਦਿੰਦੇ ਸੀ ਕਿ ਤੁਹਾਡਾ ਐਸ ਯੂਨੀਵਰਸਿਟੀ 'ਚ ਦਾਖਲਾ ਕਰਤਾ ਹੈ ਤੇ ਤੁਹਾਡਾ ਸਰਕਾਰੀ ਕਾਲਜ ਹੈਗਾ ਜੀ, ਸਪਾਊਸ ਕੇਸ ਆ, ਸੇਮ ਡੇ ਫਲਾਈ ਲੱਗ ਜੂਗੀ।
ਨਹੀਂ, ਉਹ ਐਗਰੀਮੈਂਟ ਦੀ ਕਾਪੀ ਕੂਪੀ ਨਹੀਂ ਤੁਹਾਡੇ ਕੋਲ?
ਫਸਟ ਡੇ ਜਿਸ ਦਿਨ ਆਪਾਂ ਫਾਈਲ ਲਾਉਣੇ ਆ, ਬਿਨਾਂ ਕੋਈ ਸਾਈਨ ਤੋਂ ਕੋਈ ਵੀ ਏਜੰਟ ਨਹੀਂ ਕਰਦਾ ਸ਼ੁਰੂ ਪ੍ਰੋਸੈਸ। ਇਹਨਾਂ ਨੇ ਸਾਡੇ ਤੋਂ ਐਗਰੀਮੈਂਟ ਸਾਈਨ ਕਰਵਾਇਆ, ਫਸਟ ਪੇਜ ਤੇ ਲਿਖਿਆ ਹੋਇਆ ਸੀਗਾ ਵੀ ਤੁਹਾਡਾ ਆ ਕੈਨੇਡਾ ਦਾ ਪ੍ਰੋਸੈਸ ਹੈ, 15 ਲੱਖ ਦੇ ਵਿੱਚ ਆ, ਸਾਈਨ ਕਰਵਾਏ। ਫਿਰ ਆ ਲਾਸਟ ਇੱਕ ਪਿੱਛੇ ਪੇਜ ਹੁੰਦਾ, ਉਹ ਹੁੰਦਾ ਖਾਲੀ ਆ, ਉਹਦੇ ਤੇ ਵੀ ਆਪਣੇ ਤੋਂ ਸਾਈਨ ਕਰਵਾ ਲੈਂਦੇ ਆ।
ਅੱਛਾ, ਤੇ ਖਾਲੀ ਤੀ?
ਖਾਲੀ ਤੇ ਸਾਈਨ ਕਰਵਾ ਲੈਂਦੇ ਆ ਜੀ। ਤੇ ਉਸ ਤੋਂ ਬਾਅਦ ਬਾਅਦ ਚ ਪ੍ਰਿੰਟ ਕਰਦੇ ਆ ਵੀ ਇਹਨਾਂ ਨੂੰ ਪਤਾ ਸੀਗਾ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਠੱਗ ਹੈਗੇ ਨੇ, ਵੀ ਪ੍ਰਾਈਵੇਟ ਕਾਲਜ ਅਸੀਂ ਦੇਣਾ ਇਹਨਾਂ ਬੱਚੇ ਨੂੰ, ਤੇ ਬਾਅਦ ਚ ਉਹ ਪ੍ਰਿੰਟ ਕਰ ਦਿੰਦੇ ਆ ਵੀ ਬੱਚੇ ਨੂੰ ਪਹਿਲਾਂ ਹੀ ਪਤਾ ਸੀਗਾ ਵੀ ਪ੍ਰਾਈਵੇਟ ਕਾਲਜ ਆ।
ਖਾਲੀ ਪੇਪਰਾਂ ਦੇ ਸਾਈਨ?
ਖਾਲੀ ਪੇਪਰਾਂ ਤੋਂ, ਹਾਂਜੀ। ਤੇ ਇਹ ਗੱਲ ਆਈ ਤੇ ਬਾਅਦ ਚ ਇਹਨਾਂ ਤੋਂ ਅਸੀਂ ਪੁੱਛਿਆ ਵੀ ਫੀਸ ਕਿੰਨੀ ਹੈਗੀ ਆ, ਇਹ ਕਹਿੰਦੇ ਵੀ 12 ਲੱਖ ਫੀਸ ਹੈਗੀ ਆ। ਠੀਕ ਹੈ ਜੀ, ਇਹਨਾਂ ਨੇ ਸਾਨੂੰ ਆਫਰ ਲੈਟਰ ਵੀ ਦਿਖਾਤਾ, ਉਹਦੇ ਤੇ ਵੀ ਸੀ 12 ਲੱਖ, ਸਾਨੂੰ ਸੀ ਵੀ ਸੰਤੁਸ਼ਟੀ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਕੀ ਹੁੰਦਾ, ਤੇ ਆਪਣਾ ਵੀਜ਼ਾ ਵੀ ਆ ਜਾਂਦਾ ਗੁੜੀਆ ਦਾ, ਤੇ ਉਸ ਤੋਂ ਬਾਅਦ ਫਲਾਈ ਕਰਨਾ ਹੁੰਦਾ ਬੱਚੇ ਨੇ। ਇਹ ਫਲਾਈ ਕਰਨ ਤੋਂ ਇੱਕ ਦਿਨ ਪਹਿਲਾਂ ਹੀ ਸਾਰੇ ਡਾਕੂਮੈਂਟ ਤੁਹਾਨੂੰ WhatsApp ਰਾਹੀਂ ਦੇਣਗੇ, ਜਿਸ ਚੀਜ਼ ਦਾ ਸਾਡੇ ਕੋਲ ਪ੍ਰੂਫ ਵੀ ਹੈਗਾ ਜੀ। ਉਸ ਤੋਂ ਪਹਿਲਾਂ ਤੁਹਾਨੂੰ ਇੱਕ ਵੀ ਡਾਕੂਮੈਂਟ ਨਹੀਂ ਦਿੱਤਾ ਜਾਊਗਾ PLC college ਦਾ। ਇੱਕ ਦਿਨ ਪਹਿਲਾਂ ਦੇਣਗੇ, ਕਿਉਂਕਿ ਬੱਚੇ ਨੂੰ ਜਦੋਂ ਦਿੰਦੇ ਆ, ਉਹਦੇ ਤੇ ਕਾਲਜ ਦੀ ਫੀਸ 4.5 ਲੱਖ ਹੁੰਦੀ ਆ, 3,90,000 RTGS ਕਰਾਉਂਦੇ ਆ।
ਬਾਕੀ ਇਹ ਆਪਾਂ ਨੂੰ 4.5 ਲੱਖ ਉਂਝ ਬਣਦੀ ਹੁੰਦੀ ਆ।
ਅੱਛਾ।
ਠੀਕ ਹੈ ਜੀ।
4.5 ਲੱਖ।
ਹਾਂ, ਤੇ ਬੱਚੇ ਨੂੰ ਪਤਾ ਲੱਗ ਜਾਂਦਾ ਵੀ ਹੁਣ ਮੈਂ 1.5-2 ਲੱਖ ਦੀ ਟਿਕਟ ਵੀ ਕਟਾਈ ਆ, ਅੱਗੇ ਜਾਵਾਂ ਕਿ ਇਹਨਾਂ ਨਾਲ ਲੜਾਂ। ਉਹ ਇੱਕ ਵਾਰ ਸੋਚਦਾ ਅੱਗੇ ਜਾਣਾ, ਅਸੀਂ ਵੀ ਅੱਗੇ ਭੇਜਤਾ।
ਅੱਛਾ, 4 ਲੱਖ ਫੀਸ ਜਿਹੜੀ ਬਣੀ ਹੈ।
4 ਲੱਖ ਫੀਸ ਸੀ।
2 ਲੱਖ ਜਿਹੜੀ ਟਿਕਟਾਂ ਦਾ ਖਰਚਾ ਪਾ
ਹਾਂ, 7900 ਡਾਲਰ ਦੀ LOA ਦਿੰਦੇ ਆ।
ਹਾਂ ਹਾਂ
7900 ਡਾਲਰ ਦੀ, ਤੇ ਜਿਹੜਾ ਆਫਰ ਲੈਟਰ ਤੇ ਫੀਸ ਆ, 19,900 ਡਾਲਰ ਫੀਸ ਆ ਪਰ ਈਅਰ।
19 ਕਿੰਨੀ ਬਣ ਗਈ?
ਸਿੱਧਾ ਸਿੱਧਾ 420 ਪੈਂਦੀ ਹੈ ਜੀ, 12 ਕੁ ਲੱਖ ਬਣ ਗਈ, 420 ਬਣਦੀ ਹੈ ਜੀ। ਸਪੈਸ਼ਲ ਲਿਖਿਆ ਹੋਇਆ, estimate tuition fees for 1 year 7900 dollar. Offer letter ਤੇ ਫੀਸ ਲਿਖੀ ਹੋਈ ਆ, estimate tuition fees for 1 year 19,900। ਦੋਨਾਂ ਦੇ ਵਿੱਚ ਕਿੰਨਾ ਜ਼ਿਆਦਾ ਕੰਟਰਾਡਿਕਸ਼ਨ ਆ। 420 ਸਿੱਧਾ ਸਿੱਧਾ ਬਣਦੀ ਆ, ਸਿੱਧਾ ਸਿੱਧਾ 420 ਬਣਦੀ ਹੈ, ਜੋ ਕਿ ਨਹੀਂ ਲਾਈ ਗਈ ਪੁਲਿਸ ਅਧਿਕਾਰੀਆਂ ਵੱਲੋਂ। ਤੇ ਉਹਨਾਂ ਨੇ ਫਿਰ ਕੀ ਕੀਤਾ, ਇਹ ਆਪਾਂ ਚੈੱਕ ਵੀ ਕਰ ਸਕਦੇ ਹਾਂ IRCC ਦੀ ਆਫੀਸ਼ੀਅਲ ਕੈਨੇਡਾ ਦੀ ਸਾਈਟ ਤੇ, GCKey login details ਪਾ ਕੇ, ਅਸੀਂ ਵੀ ਪਾ ਕੇ ਚੈੱਕ ਕੀਤਾ ਵੀ ਸਾਡੀ ਫਾਈਲ 'ਚ ਕੀ ਕੁਝ ਲੱਗਿਆ, ਕਿੰਨੀ ਫੀਸ ਗਈ ਹੈ। ਉਹ 19 ਹੀ ਫੀਸ ਗਈ ਸੀਗੀ ਉਸੇ ਤਰੀਕ ਦੀ।
ਕਿੰਨੇ ਡਾਲਰ ਗਏ ਸੀਗੇ?
7900 ਡਾਲਰ।
7900।
ਤਕਰੀਬਨ।
ਦਿਖਾਈ ਕਿੰਨੀ ਗਈ ਉਹ?
ਦਿਖਾਈ ਇਹਨਾਂ ਨੂੰ
ਦਿਖਾਈ ਸਾਨੂੰ 19,900 ਦਿਖਾ ਕੇ ਵੀ ਇੰਨੀ ਅਸੀਂ ਫੀਸ ਭਰਾਂਗੇ ਸਰਕਾਰੀ ਕਾਲਜ ਦੀ ਕਹਿ ਕੇ।
ਲਗਭਗ 20,000।
ਉਹ ਸਾਈਟ ਤੇ ਹੁਣ ਵੀ ਤੁਸੀਂ ਪ੍ਰਿੰਟ ਕਢਾ ਲਿਆ ਉਹ ਸਾਈਟ?
ਹਾਂ, ਪ੍ਰਿੰਟ ਕਢਾ ਦਿਆਂਗੇ ਜੀ ਉਸ ਚੀਜ਼ ਦਾ।
13,000 ਡਾਲਰ ਦਾ ਹੋ ਗਿਆ ਲਗਭਗ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਨਹੀਂ ਨਹੀਂ, ਜ਼ਿਆਦਾ ਹੋ ਗਿਆ, ਘਪਲਾ ਤਾਂ ਜ਼ਿਆਦਾ ਹੋ ਗਿਆ ਨਾ।
ਹਾਂਜੀ।
ਹਾਂਜੀ।
ਆਹ ਦੇਖੋ ਜੀ, ਜੋ ਫੀਸ ਸਾਡੇ ਤੋਂ ਭਰਵਾਈ ਗਈ।
ਅੱਛਾ, ਫਿਰ ਕਿੰਨੇ ਬਚ ਗਏ ਉਹਦੇ ਵਿੱਚੋਂ, ਸਾਰੇ ਜੋੜ ਕੇ ਦੱਸੋ।
ਜੋ ਫੀਸ ਭਰਵਾਈ ਗਈ, ਉਹ 3,75,000 ਰੁਪਏ RTGS ਰਾਹੀਂ ਐਸ ਐਕਸਟੋਨਿਕਸ travel and forex private limited ਇਸ ਖਾਤੇ ਚੋਂ ਮਤਲਬ
7 ਲੱਖ ਰੁਪਏ।
RTGS ਕੀਤੇ।
RTGS ਕੀਤੇ। ਬਾਕੀ ਜਿਹੜੇ ਫਰਾਡ ਕਰਦੇ ਨੇ, ਇਹਨੇ ਸਕੈਮ ਕਰਦੇ ਨੇ।
ਸੱਤ ਲੱਖ ਕੀਤਾ।
ਇਹ 12 ਲੱਖ, ਕਮ ਸੇ ਕਮ ਵੀ 10 ਲੱਖ ਰੁਪਇਆ ਸਿੱਧਾ ਹੀ ਸਕੈਮ ਕਰ ਜਾਂਦੇ ਨੇ।
ਇੱਕ ਫਾਈਲ ਦੇ ਵਿੱਚੋਂ 10 ਲੱਖ ਰੁਪਏ?
10 ਲੱਖ ਸਿੱਧਾ ਹੀ।
10 ਲੱਖ ਦਾ ਸਿੱਧਾ।
10 ਲੱਖ ਸਿੱਧਾ, ਕਿਉਂਕਿ ਇਹ ਜਿਹੜੀ ਇਹ ਪੇਮੈਂਟ ਸਰ, ਇਹਦਾ ਰਿਕਾਰਡ ਚਾਹੀਦਾ ਸਾਨੂੰ। ਇਹਦਾ ਆਹ ਤਾਂ ਸਾਡੀ ਪੇਮੈਂਟ ਗਈ ਆ, ਇਹ ਵਨ ਗਈ ਆ, ਟੈਕਸ ਲਾ ਕੇ ਗਈ ਆ। ਬਾਕੀ ਪੇਮੈਂਟ ਸਾਡੀ ਕਿਵੇਂ ਗਈ ਹੈ, ਸਾਨੂੰ ਉਹ ਵੀ ਪ੍ਰੂਫ ਦੇਣ ਵੀ ਬਾਕੀ ਪੇਮੈਂਟ ਜਿਹੜੀ 12 ਲੱਖ ਸਾਡੀ ਗਈ ਹੈ, ਉਹ ਕਿਹੜੀ ਕੰਪਨੀ ਨੇ ਗਈ ਹੈ।
ਦੇਣ।
ਇਹਨਾਂ ਨੂੰ ਜਦੋਂ ਅਸੀਂ ਸਵਾਲ ਪੁੱਛਿਆ ਵੀ ਤੁਸੀਂ ਇਹ ਬਾਕੀ ਪੇਮੈਂਟ ਸਾਡੀ ਕਿਵੇਂ ਗਈ ਹੈ, ਇਹ ਕਹਿੰਦੇ ਸਾਡੇ ਉੱਥੇ ਆਪਦਾ ਬੈਂਕ ਹੈ।
ਠੀਕ ਹੈ।
ਜੋ ਕਿ Black 'ਚ ਆ।
ਕੈਨੇਡਾ ਵਿੱਚ ਸਾਡਾ ਆਪਦਾ ਬੈਂਕ ਹੈ, ਉੱਥੋਂ ਦੇ ਦਿੰਦੇ। ਜੋ ਬਲੈਕ ਹੈ, ਬਲੈਕ ਇੱਕ ਹਿਸਾਬ ਨਾਲ ਬਲੈਕ ਕਰਦੇ ਆ। ਇਹ ਬੰਦੇ ਨੇ, ਜਸਵਿੰਦਰ ਹਾਇਰ ਨੇ 27 ਜਨਵਰੀ ਨੂੰ ਇਹ ਗੱਲ ਕਹੀ ਸੀਗੀ, 500 ਕਰੋੜ ਦੀ ਮੇਰੀ ਪ੍ਰਾਪਰਟੀ ਹੈ, ਤੁਸੀਂ ਇੱਕ ਕਦਮ ਚੱਲੋਗੇ, ਮੈਂ ਸੱਤ ਕਦਮ ਚੱਲੂੰਗਾ। ਇਹ ਬੰਦੇ ਜਸਵਿੰਦਰ ਹਾਇਰ ਨੇ ਉਹ ਤੇ ਗੱਲ ਕਹੀ ਸੀ। ਨਾਲੇ ਤਿੰਨੋਂ ਫੋਨ ਸਾਡੇ ਬਾਹਰ ਰਖਵਾ ਲਏ ਸੀ।
ਗੁਰਵਿੰਦਰ ਹਾਇਰ ਤੇ ਜਸਵਿੰਦਰ ਹਾਇਰ।
ਤਿੰਨੋਂ ਫੋਨ ਬਾਹਰ ਰਖਵਾ ਲਏ ਸੀ ਇਹਨਾਂ ਨੇ।
ਫੋਨ ਬਾਹਰ ਰਖਵਾ ਲਏ ਸੀਗੇ।
ਅੱਛਾ, ਜਿਹੜਾ ਤੁਸੀਂ ਜਿਹੜਾ ਕਾਲਜ ਵਾਲੀ ਗੱਲ ਕਰਦੇ ਹੋ, ਪ੍ਰਾਈਵੇਟ ਕਾਲਜ ਆ, ਤੁਹਾਨੂੰ ਕਿਵੇਂ ਪਤਾ ਵੀ ਉਹ ਪ੍ਰਾਈਵੇਟ ਕਾਲਜ ਆ?
ਉਹ LOA ਦਿੰਦੇ ਆ ਇੱਕ ਦਿਨ ਜਾਣ ਤੋਂ ਪਹਿਲਾਂ, ਜਦੋਂ ਆਪਣਾ ਫਲਾਈ ਕਰਨਾ ਉਸ ਤੋਂ ਇੱਕ ਦਿਨ LOA ਤੇ ਲਿਖਿਆ ਹੁੰਦਾ, ਮਾਰਕ ਕੀਤਾ ਹੁੰਦਾ, ਪ੍ਰਾਈਵੇਟ ਕਾਲਜ ਆ। ਠੀਕ ਹੈ ਜੀ।
ਉਹ ਕੱਢੋ ਕਾਗਜ਼ ਜਿਹੜੇ ਦਿਖਾ ਰਹੇ ਸੀ।
ਇਹ ਇੱਕ ਦਿਨ ਪਹਿਲਾਂ ਦਿੱਤੀ ਹੈ?
ਇੱਕ ਦਿਨ ਪਹਿਲਾਂ ਵੀਰ ਜੀ, ਅਸੀਂ WhatsApp ਤੇ ਤੁਹਾਨੂੰ ਰਿਕਾਰਡ ਦੇ ਦਿਆਂਗੇ।
ਪ੍ਰਾਈਵੇਟ।
ਪ੍ਰਾਈਵੇਟ ਲਿਖਿਆ ਜੀ। ਨਾ ਹੀ ਇਹ ਅਰਧ ਸਰਕਾਰੀ ਹੈ ਤੇ ਨਾ ਹੀ ਇਹ ਸਰਕਾਰੀ ਹੈ ਜੀ।
ਇੱਕ ਦਿਨ ਪਹਿਲਾਂ।
ਕੱਲਾ ਪ੍ਰਾਈਵੇਟ ਨੇ।
ਸਿਰਫ ਪ੍ਰਾਈਵੇਟ ਕਾਲਜ ਆ ਜੀ।
ਉਹ ਨਾਲੇ ਯੂਜ਼ ਕਰ ਰਹੇ ਨੇ, ਨਾਮ ਕਰ ਰਹੇ ਨੇ, ਪਾਥਵੇ ਦੇ ਨਾਮ ਤੇ ਯੂਜ਼ ਪਾਥਵੇ ਦੇ ਨਾਮ ਤੇ ਕਰ ਰਹੇ ਨੇ।
ਜਿਹੜਾ ਪਹਿਲਾਂ ਤੁਸੀਂ ਉਹ ਕਿਵੇਂ?
ਆ ਰਿਹਾ ਐਫਓ ਲੈਟਰ ਵੀ ਪਾਥਵੇ ਯੂਜ਼ ਕਰ ਰਿਹਾ, ਵੀ ਸਾਡਾ ਇਹਨਾਂ ਨਾਲ ਪਾਥਵੇ ਆ ਤੇ ਤੁਹਾਡਾ ਸਿੱਧਾ ਇਹਦੇ ਚ ਐਡਮਿਸ਼ਨ ਕਰਾਵਾਂਗੇ।
ਇਹਦੀ ਵੀ ਜਾਂਚ ਇਹ ਵੀ ਜਾਂਚ ਬਣਦੀ ਹੈ।
ਸਰਕਾਰੀ ਚ।
ਇਹ ਵੀ ਜਾਂਚ ਬਣਦੀ ਹੈ। ਹੋ ਸਕਦਾ ਇਸ ਯੂਨੀਵਰਸਿਟੀ ਨੂੰ ਪਤਾ ਹੀ ਨਾ ਹੋਵੇ।
ਇਹ ਕਾਲਜ ਨਾਮ ਯੂਜ਼ ਕਰਕੇ ਚਲਾ ਰਹੇ ਹੋਣ, ਇਸ ਯੂਨੀਵਰਸਿਟੀ ਪਤਾ ਹੀ ਨਾ ਹੋਵੇ ਤੇ ਇਹ ਨਾਮ ਯੂਜ਼ ਕਰਕੇ ਚਲਾ ਰਹੇ ਹੋਣ।
ਪਤਾ ਹੀ ਨਾ
ਅੱਛਾ, ਫਿਰ ਉੱਥੇ ਕਾਲਜ ਦੇ ਵਿੱਚ ਕਿੰਨਾ, ਇਹ ਕਾਲਜ ਦੇ ਵਿੱਚ ਸਟੂਡੈਂਟ ਗਿਆ?
ਇਹਨਾਂ ਨੇ ਘੱਟੋ ਘੱਟ ਦੋ ਆਪਦਾ ਸਾਰਾ ਇਹਨਾਂ ਦਾ ਇੱਕ ਹੀ ਕਾਲਜ ਦਾ ਸੈਟਅਪ ਇਹਨਾਂ ਨਾਲ ਸਾਰੇ ਬੱਚੇ ਉੱਥੇ ਹੀ ਭੇਜਦੇ ਆ, 200 ਤੋਂ 300 ਬੱਚੇ ਭੇਜਦੇ ਆ। ਇਹ ਆਫਰ ਲੈਟਰ ਕਿਸੇ ਨੂੰ ਨਹੀਂ ਸੈਂਡ ਕਰਦੇ, ਸਾਨੂੰ ਵੀ ਅਸੀਂ ਅੱਧਾ ਘੰਟਾ ਸਰ ਉਹਨਾਂ ਦੇ
ਤੇਰੇ ਕੋਲ ਆਫਰ ਲੈਟਰ ਕਿਵੇਂ ਆ ਗਈ?
ਇੱਕ ਦਿਨ ਪਹਿਲਾਂ।
ਆਫਿਸ 'ਚ ਬੈਠੇ ਰਹੇ ਵੀ ਸਾਨੂੰ ਅੱਜ ਆਫਰ ਲੈਟਰ ਤਾਂ ਚਾਹੀਦੀ ਚਾਹੀਏ, ਤਾਂ ਹੀ ਜਾਵਾਂਗੇ। ਮੈਡਮ ਨੇ WhatsApp ਰਾਹੀਂ ਸਾਨੂੰ ਸੈਂਡ ਕੀਤੀ, ਥੱਲੇ ਅਸੀਂ ਗੱਡੀ ਤੇ ਗਏ, ਨਾਲ ਲੱਗਵੇਂ ਅਨਸੈਂਡ ਕਰਤੀ, ਉਹ ਮੇਰੀ ਮਿਨੀਮਾਈਜ਼ 'ਚ ਰਹਿ ਗਈ ਤੇ ਜਿੱਥੋਂ ਮੈਂ ਅੱਗੇ ਤੋਂ ਅੱਗੇ ਸ਼ੇਅਰ ਕਰ ਲਈ।
ਠੀਕ ਹੈ।
ਠੀਕ ਹੈ ਜੀ।
ਉਹ ਵੀ ਅਗਰ ਸਾਈਬਰ ਕ੍ਰਾਈਮ ਲਈ ਚੈੱਕ ਕਰਦੇ ਆ ਨਾ, ਤਾਂ ਉਹਨਾਂ ਨੇ ਜਿਹੜੀ ਉਹ WhatsApp ਤੇ ਭੇਜੀ ਹੈ 19,900 ਦੀ, ਜਸਟ ਹੀ ਬਸ 15 ਮਿੰਟ ਬਾਅਦ ਜਦੋਂ ਅਸੀਂ ਖੜੇ ਹੋ ਕੇ ਗਏ ਨਾ, ਤੇ ਇਹਨੇ ਤਾਂ ਨਾਲ ਦੀ ਨਾਲ ਅੱਗੇ ਸੈਂਡ ਕਰਤੀ ਸੀ। ਉਹਨਾਂ ਨੇ ਉਹ 19,900 ਵਾਲੀ ਡਿਲੀਟ ਕਰਤੀ ਨਾਲ ਦੀ ਨਾਲ।
ਹੁਣ ਉੱਥੇ ਕੈਨੇਡਾ ਦੇ ਵਿੱਚ ਕੀ ਦਿੱਕਤਾਂ ਆ ਰਹੀਆਂ ਨੇ ਤੁਹਾਨੂੰ ਉੱਥੇ?
ਦਿੱਕਤ ਹੁਣ ਦੱਸੋ ਜੀ, ਹੁਣ ਅਸੀਂ ਇਹਨਾਂ ਦੇ ਬਾਰ ਦੇ ਮੂਹਰੇ ਲਾਇਆ 25 ਤਰੀਕ ਨੂੰ ਧਰਨਾ ਜੀ, 27 ਤਰੀਕ ਨੂੰ ਐਪਲੀਕੇਸ਼ਨ ਸੀਐਮ ਮਾਨ, ਆਪਣੇ ਡਿਪਟੀ ਕਮਿਸ਼ਨਰ।
ਤੁਸੀਂ ਕਿਹੜੀਆਂ ਐਪਲੀਕੇਸ਼ਨ ਦਿੱਤੀਆਂ, ਦਿਖਾਓ।
ਦਿਖਾ ਬਈ ਐਪਲੀਕੇਸ਼ਨ।
ਦਿਖਾਓ ਵੀਰੇ।
ਹਾਂਜੀ।
ਨੇੜੇ ਕਰਕੇ।
ਦੇਖੀ, ਉਹਦੇ ਵਿੱਚ ਹੈਗੀਆਂ, ਉਹਦੇ ਵਿੱਚ ਹੈ ਕਿੱਥੇ ਨੇ?
ਆ ਰਹੀ।
ਹਾਂ, ਆ ਸੀ ਬਈ, ਦਿਖਾ ਬਈ ਐਪਲੀਕੇਸ਼ਨ।
ਇਹ ਜਿਹੜੀ ਤੁਸੀਂ ਥਾਣੇ ਦੇ ਮੂਹਰੇ ਇਹ ਕਿੱਥੇ?
ਹਾਂ ਜੀ, ਇੱਕ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ
ਕਮਿਸ਼ਨਰ ਸਾਹਿਬ ਨੂੰ ਬਾਈ ਸਪੀਡ ਪੋਸਟ ਕੱਲੀ ਆ, ਜਿਹਦਾ ਰਿਕਾਰਡ ਹੈਗਾ ਆਪਣੇ ਕੋਲ, ਬਕਾਇਦਾ ਰਸੀਦ ਮਿਲਦੀ ਆ। 5 ਤਰੀਕ ਨੂੰ ਬਾਅਦ 'ਚ ਧਰਨਾ ਲਾਉਣੇ ਆ, 27 ਤਰੀਕ ਨੂੰ ਐਪਲੀਕੇਸ਼ਨ ਭੇਜਨੇ ਆ ਜੀ।
ਠੀਕ ਹੈ।
ਠੀਕ ਹੈ ਜੀ। ਜਿਸ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਕਿਉਂਕਿ ਸਿੱਧੀ ਥਾਣੇ ਵਿੱਚ ਨਹੀਂ ਦਿੱਤੀ, ਉਹਨਾਂ ਦੇ ਮਾਡਲ ਟਾਊਨ ਦੇ ਥਾਣੇ ਵਿੱਚ ਨਹੀਂ ਦਿੱਤੀ, ਕਿਉਂਕਿ ਸਾਨੂੰ ਨਹੀਂ ਪਤਾ ਸੀਗਾ ਵੀ ਉਹ ਨਾਲ ਲੱਗਦਾ।
ਥਾਣੇ ਦੇ ਵਿੱਚ ਵੀ ਦਿੰਦੇ ਹੋ?
ਬਾਕੀ ਉੱਥੋਂ ਦੇ ਲੁਧਿਆਣੇ ਦੇ ਵਿੱਚ ਜਿੰਨੇ ਵੀ ਡਿਪਟੀ ਕਮਿਸ਼ਨਰ, ਕਮਿਸ਼ਨਰ ਸੀਗੇ, ਸਾਰਿਆਂ ਨੂੰ ਕੀਤੀ ਆ, ਸੀਐਮ ਮਾਨ ਨੂੰ ਵੀ ਕੀਤੀ ਆ ਜੀ।
22 ਜਨਵਰੀ ਨੂੰ ਜਦੋਂ ਅਸੀਂ ਦੁਬਾਰਾ ਧਰਨੇ ਦਾ ਅਲਟੀਮੇਟਮ ਦਿੱਤਾ ਸੀ, ਉਦੋਂ ਮਾਡਲ ਟਾਊਨ ਨੂੰ ਵੀ ਸੈਂਡ ਕਰੀ।
ਉਦੋਂ ਮਾਡਲ ਟਾਊਨ ਨੂੰ ਵੀ ਸੈਂਡ ਕਰੀ ਆ।
ਤੇ 5 ਜਨਵਰੀ ਨੂੰ ਧਰਨੇ ਵਾਲੇ ਦਿਨ ਅਸੀਂ ਐਪਲੀਕੇਸ਼ਨ ਆਪਣੇ ਖੁਦ ਲਿਖ ਕੇ ਦੇ ਕੇ ਆਏ ਸੀ ਉੱਥੇ ਵੀ, ਉਹ ਕਹਿ ਰਹੇ ਸਾਨੂੰ ਨਹੀਂ ਦਿੱਤੀ, ਅਸੀਂ ਹੁਣ ਲੈ ਲਓ।
ਉਸ ਦਿਨ ਵੀ ਲਿਖਤੀ ਸੀਗੀ। ਮੌਕੇ ਤੇ।
5 ਜਨਵਰੀ ਨੂੰ, ਮੌਕੇ ਤੇ ਹੀ ਲਿਖਤੀ ਸੀ।
ਤੁਹਾਡੇ ਕੋਲ ਸਾਰੇ ਸਲਿੱਪਾਂ ਹੈਗੀਆਂ ਨੇ ਜਿਹੜੇ ਦਿੱਤੇ ਹੋਏ ਨੇ?
ਹਾਂ, ਸਾਡੇ ਜਿਹੜੀਆਂ ਅਸੀਂ ਭੇਜੀਆਂ ਹੋਈਆਂ ਨੇ ਨਾ।
ਹਾਂ, ਸਪੀਡ ਪੋਸਟ ਦਾ ਸਾਡੇ ਕੋਲ ਸਾਰਾ ਰਿਕਾਰਡ ਆ।
ਉਹ ਸਰਕਾਰੀ ਰਿਕਾਰਡ ਰਹਿ ਜਾਂਦਾ ਹੈ।
ਸਰਕਾਰੀ ਰਿਕਾਰਡ ਆ ਵੀ ਪਤਾ ਲੱਗ ਜੂਗਾ ਵੀ ਇੰਨੇ ਟਾਈਮ ਤੇ ਇੱਥੇ ਪਹੁੰਚ ਗਈ ਆ ਸਾਡੇ ਕੋਲ ਐਪਲੀਕੇਸ਼ਨ ਜੀ।
ਨਹੀਂ, ਇੱਥੇ ਨੁਕਸਾਨ ਤਾਂ ਦੱਸੋ ਨਾ, ਕੈਨੇਡਾ 'ਚ ਕੀ ਦਿੱਕਤਾਂ ਨੇ ਤੁਹਾਨੂੰ?
ਕੈਨੇਡਾ 'ਚ ਹੁਣ ਨੁਕਸਾਨ ਤੁਹਾਨੂੰ ਦੱਸਦੇ ਆ ਜੀ। ਅਸੀਂ 5 ਤਰੀਕ ਨੂੰ ਧਰਨਾ ਲਾਤਾ ਤੇ ਉੱਥੇ ਜਿਹੜੇ ਸਾਡੇ ਨਾਲ ਸੀਗੇ ਬੰਦੇ, ਜਿਨ੍ਹਾਂ ਨਾਲ ਸਾਰਿਆਂ ਨਾਲ ਫਰੋਡ ਹੋਇਆ ਸੀਗਾ, 5 ਤਰੀਕ ਨੂੰ ਧਰਨੇ ਤੇ ਵੀ ਆਏ ਸੀਗੇ ਵੀਰ ਭਰਾ, ਤੇ ਉਸ ਤੋਂ ਬਾਅਦ 5 ਤਰੀਕ ਤੋਂ ਬਾਅਦ ਇਹਨਾਂ ਦੀ ਸਾਰੇ ਬੱਚਿਆਂ ਨਾਲ ਜੀ, ਇੱਕ ਹੀ ਕਾਲਜ ਆ, ਪੀਐਸਪੀ।
ਹੋਰ ਵੀ ਬੰਦੇ ਨੇ ਜਿਹੜਾ ਫਰਾਡ ਕੀਤਾ ਹੋਇਆ ਇਹਨਾਂ ਨੇ?
ਇਹਨਾਂ ਦਾ ਚੱਕਰ ਇਹ ਹੁੰਦਾ ਹੈ, ਉੱਥੇ ਸਟੂਡੈਂਟ ਹੋਰ ਵੀ ਆਏ ਸੀ ਸਾਡੇ ਨਾਲ, ਇਕੱਠੇ ਹੋ ਗਏ ਸੀ, ਤਾਂ ਉਹ ਵੀ ਕਹਿੰਦੇ ਵੀ ਸਾਡੀ ਕੁੜੀ ਨੂੰ ਭੇਜਿਆ ਜੀ ਇਹਨਾਂ ਨੇ ਪ੍ਰਾਈਵੇਟ ਕਾਲਜ, ਸਾਡੇ ਨਾਲ ਧੋਖਾ ਹੋਇਆ, ਸਾਡੇ ਨਾਲ ਧੋਖਾ ਹੋਇਆ। ਫਿਰ।